ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲੀ ਪਾਰੋਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਸੋਨੀ ਭਾਜੀ ਕੋਲ ਆਪਾਂ ਆਏ ਹਾਂ ਤਾਂ ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਈ ਦੀਆਂ ਵਾ ਤੇ ਕਾਫੀ ਖੂਬਸੂਰਤ ਪਸ਼ੂ ਹੁੰਦੇ ਵੀਰ ਜੀ ਉਹਨਾਂ ਦੇ ਤੇ ਰੇਟ ਵੀ ਬਿਲਕੁਲ ਜਾਇਜ਼ ਹੁੰਦੇ ਆ। ਅੱਜ ਵੀ ਤਿੰਨ ਗਾਵਾਂ ਤੁਹਾਨੂੰ ਨੋਰਮਲ ਰੇਟ 'ਚ ਹੀ ਤੁਹਾਨੂੰ ਦਿਖਾਉਣੀਆਂ ਵਾ। ਅੱਜ ਤਿੰਨੇ ਗੱਭਣਾਂ ਵਾ, ਗੱਭਣਾਂ ਆਪਣੀਆਂ ਪਾਸ ਕਰਕੇ, ਵੇਖ ਚਾਖ ਕੇ ਤੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ। ਤੇ ਵਿਕ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ, ਉਹਦੇ ਵਿੱਚ ਘੰਟੇ ਹੀ ਵੇਚ ਗਿਆ, ਸ਼ਾਰਟ ਤੇ ਵੇਚ ਗਿਆ ਸੀ, ਇੰਸਟਾ ਤੇ ਪਾਇਆ ਤੁਸੀਂ।
ਹਾਂਜੀ ਹਾਂਜੀ।
ਹਾਂਜੀ।
ਅੱਛਾ, ਉਧਰ ਹੀ ਵਿਕ ਗਿਆ ਸੀ।
ਹਾਂਜੀ।
ਠੀਕ ਆ। ਤੇ ਚਲੋ, ਉਹ ਭਾਅ ਵੀ ਜਾਇਜ਼ ਸੀ ਉਦਣ ਵੀ।
ਹਾਂਜੀ, ਰੇਟ ਬਹੁਤ ਜਾਇਜ਼ ਸੀ।
ਅੱਜ ਵੀ ਜਾਇਜ਼ ਹੀ ਕਰਨੇ ਫਿਰ?
ਹਾਂਜੀ, ਅੱਜ ਵੀ ਜਾਇਜ਼ ਹੀ ਕਰਨੇ।
ਅੱਜ ਫਿਰ ਵੈੜਾਂ ਸੋਹਣੀਆਂ ਲੱਭ ਕੇ ਲਿਆਂਦੀਆਂ ਹਨਾ?
ਹਾਂਜੀ ਹਾਂਜੀ।
ਚਲੋ, ਨਾਮ ਦੱਸ ਦਿਓ ਇੱਕ ਵਾਰੀ।
ਨਾਂ ਭਾਜੀ ਸੋਨੀ ਜੇ।
ਹਾਂਜੀ।
ਪਿੰਡ ਕੋਟਲੀ ਪਾਰੋਵਾਲ,
ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਹਨਾ?
ਹਾਂਜੀ ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 99880 54751।
ਠੀਕ ਹੈ।
ਹਾਂਜੀ।
ਤੇ ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਤੇ ਜਿਹੜੀ ਵੈੜ ਆ, ਇੱਥੋਂ ਹੀ ਕਰ ਲਈਏ। ਆਹ ਦੇਖ ਸਕਦੇ, ਸੂਆ ਪਹਿਲਾਂ ਹੀ ਸੂਣਾ ਜਾਪਦਾ ਇਹਨੇ।
ਹਾਂਜੀ ਭਾਈ, ਪਹਿਲਾ ਸੂਆ, ਚਾਰ ਦੰਦ।
ਅੱਛਾ, ਮੂੰਹੋਂ ਚਾਰ ਦੰਦ ਆ।
ਹਾਂਜੀ।
ਤੇ ਕਾਫੀ ਖੂਬਸੂਰਤ ਜਰਸੀ ਆ ਤੇ ਚੰਗੀ ਜੰਮੀ ਪਲੀ ਆ, ਰਾਜੀ ਆ ਜਿਹੜੀ ਪੂਰੀ।
ਹਾਂਜੀ ਹਾਂਜੀ।
ਤੇ ਥਣ ਵੀ ਇਹਦੇ ਦੇਖ ਸਕਦੇ, ਹੁਣ ਤੋਂ ਪ੍ਰੋਪਰ ਹੱਥ 'ਚ ਹੋਣ ਵਾਲਾ ਥਣ ਆ। ਪਹਿਲਾ ਸੂਆ ਜਿਹੜਾ ਤਿਆਰ ਹੁੰਦੀ ਆ। ਕਿੰਨਾ ਕੁ ਦੁੱਧ ਵੀਰ ਜੀ ਕੱਢੀ ਜਾਊਗੀ ਪਹਿਲੇ ਸੂਏ?
ਦੁੱਧ ਵੀ 13-14 ਕਿਲੋ ਚਵਾਏਗੀ। ਪਲੀ ਪੁਲੀ ਵੱਛੀ ਕਰਦੀ ਬਹੁਤ ਵਧੀਆ।
ਠੀਕ ਹੈ। ਚੰਗੀ ਜੰਮੀ ਪਲੀ ਆ ਹਨਾ?
ਹਾਂਜੀ ਵੀਰ ਜੀ।
ਖੋਲੋ ਹਾਂ ਫਿਰ, ਤੋਰ ਦਈਏ ਇੱਕ ਵਾਰੀ। ਬਾਕੀ ਕਾਫੀ ਪਿਆਰੀ ਜੀ ਆ।
ਆ
ਰੱਸੀ ਦਾ ਥੋੜਾ ਜਿਹਾ ਕਰਦੀ ਆ ਪਿੱਛੋਂ, ਜਿਹੜੀ ਕਹਿੰਦੇ ਸੀ ਵੀ ਖੁੱਲੀ ਆਈ ਆ।
ਆ ਖੁੱਲੀ।
ਕਈ ਵਾਰੀ ਰੱਸੀ ਦੀ ਆਦਤ ਨਹੀਂ ਹੁੰਦੀ ਪਸ਼ੂ ਨੂੰ। ਜੰਮੀ ਪਲੀ ਪੂਰੀ ਆ ਜਿਹੜੀ ਆਪਾਂ ਦੇਖ ਸਕਦੇ, ਪੂਰੀ ਸਿੱਧੀ ਆ ਜਿੰਨੀ ਵੀ ਆ।
ਹਾਂ, ਦੇਖੋ
ਝੱਬੂ ਤੋਂ ਥੋੜਾ ਘੱਟ ਤੁਰਦੀ ਆ।
ਦੁਬਾਰਾ।
ਰੱਸੀ ਨਾਲ ਥੋੜਾ ਤੁਰਦੀ ਘੱਟ ਆ।
ਘੁਮਾ।
ਹਾਂ ਦੇਖ, ਇੱਕ ਮਿੰਟ ਰੋਕ ਦਿਓ ਇੱਥੇ, ਇਸ ਤਰ੍ਹਾਂ ਹੀ ਦਿਖਾ ਦਈਏ ਇੱਕ ਵਾਰੀ ਚੰਗੀ ਤਰ੍ਹਾਂ। ਆ ਚਿਹਰਾ ਦੇਖ ਸਕਦੇ ਜੀ। ਤੇ ਜੰਮੀ ਪਲੀ ਚੰਗੀ ਰਾਜੀ ਆ ਜਿਹੜੀ ਪੂਰੀ ਵੈੜ, ਸਾਂਭੀ ਸੁੰਭੀ ਚੰਗੀ ਆ। ਦੰਦ ਵਿਖਾ ਦਈਏ ਵੀਰ ਜੀ ਇਹਦੇ।
ਮੂੰਹ ਚਾਰ ਦੰਦ।
ਹਾਂ, ਦੇਖ ਸਕਦੇ, ਚੌਗੀ ਦੇ ਜਿਹੜੇ ਬਰਾਬਰ ਦਈ ਆ ਕਰਨ, ਪਿਓਰ ਚਾਰ ਦੰਦ ਆ ਜਿਹੜੀ। ਇੱਕ ਮਿੰਟ ਰੋਕ ਕੇ ਮੂੰਹ ਵੀਰ ਜੀ। ਹਾਂ, ਦੇਖ ਸਕਦੇ, ਇਹ ਆਪਾਂ ਦੇਖ ਸਕਦੇ ਦੋਂਦੀ ਤੋਂ ਚੌਗੀ ਜਿਹੜੀ ਹੁੰਦੀ ਹੈ ਜੇ, ਇੱਧਰ ਵਾਲੇ ਸਾਰੇ ਦੰਦ ਖਲੋਤੇ ਆ, ਇੱਧਰੋਂ ਹੀ ਇੱਕ ਆ ਤੋੜ ਕੇ ਜਿਹੜਾ ਦਈ ਆ ਕੱਢਣ। ਅਜੇ ਚਾਰ ਦੰਦ ਹੋਈ ਨਹੀਂ ਆ। ਕੋਈ ਵੀਰ ਦੋ ਦੰਦ ਗਿਣ ਲੇ ਤੇ ਭਾਵੇਂ ਚਾਰ ਦੰਦ ਗਿਣ ਲੇ।
ਇਹ ਆ ਵੀ ਜੰਮੀ ਪਲੀ ਚੰਗੀ ਆ,
ਬਾਕੀ ਵੀਰ ਜੀ ਠੰਡੀ ਸੀ।
ਰਾਜੀ ਆ ਪੂਰੀ, ਉਸ ਤਰ੍ਹਾਂ ਠੰਡੀ ਧੀਰੀ ਆ। ਇਸ ਤਰ੍ਹਾਂ ਹੀ ਭਾਵੇਂ ਥੱਲੇ ਬਹਿ ਜਾਓ ਤੇ ਹਵਾਨਾ ਚੰਗਾ ਭਰਨਾ ਵਾ ਇਹਨੇ। ਇਹ ਆ ਵੀ ਜਿਹਨੇ ਕਿਸੇ ਵੀਰ ਨੇ ਸ਼ੌਂਕ ਨਾਲ ਵੈੜ ਘਰੇ ਰੱਖਣੀ ਆ, ਭਾਵੇਂ ਇੱਕ ਹੀ ਰੱਖਣੀ ਆ, ਉਹਨਾਂ ਵੀਰਾਂ ਲਈ ਚੰਗੀ ਆ। ਗਾਂ ਵੀ ਚਾਰ ਸੂਵੇ ਚੋਣ ਵਾਲੀ ਆ ਤੇ ਠੰਡੀ ਧੀਰੀ ਆ। ਕਿੰਨਾ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਤੇ ਵੀਰ ਜੀ 45,000 ਕਰਦੇ।
ਕਿੰਨੇ ਦੀ ਦੇ ਦਈਏ?
ਕੋਈ ਨਹੀਂ, 2000 ਮਾਨ ਕਰ 43 ਦੀ ਦੇ ਦਈਏ।
ਦੋ ਨਾ ਕਰੀਏ ਫਿਰ, ਸਾਂਭਣੀ ਸੁੰਭਣੀ ਆ ਕਿਸੇ ਨੇ।
ਤੁਸੀਂ ਦੱਸ ਦਿਓ, ਦੱਸ ਦਿਓ, ਤੁਸੀਂ ਦੱਸ ਦਿਓ।
ਪੂਰੇ 40 ਦੀ ਦੇ ਦਈਏ।
ਚਲੋ ਭਾਈ ਦੇ ਦਾਂਗੇ।
ਠੀਕ ਹੈ।
ਹਾਂਜੀ, ਹੋਰ ਹਜ਼ਾਰ ਮਾਨ ਕਰ ਦਾਂਗੇ।
ਅੱਛਾ, 1000 ਹੋਰ ਛੱਡ ਦੋਗੇ।
ਹਾਂਜੀ।
ਠੀਕ ਹੈ। ਤੇ ਹੁਣ ਆਪਣੇ ਕੋਲ ਆ ਗਈ ਜਿਹੜੀ ਦੂਸਰੇ ਨੰਬਰ ਤੇ, ਇਹ ਵੀ ਗੱਭਣ ਆ। ਇਹ ਗੱਭਣਾਂ ਹੀ ਆ ਸਾਰੀਆਂ।
ਹਾਂਜੀ, ਇਹ ਦੂਜੇ ਸੂਏ ਸੂਣੀ ਵੀਰ ਜੀ।
ਇਹਦਾ ਕਿੰਨਵਾਂ ਸੂਆ ਜੇ ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਦੂਜੇ ਸੂਏ ਸੂਣੀ ਜੀ। ਇਹ ਵੀ 12-13 ਕਿਲੋ ਚਵਾਏਗੀ ਵੀਰ ਜੀ।
ਲਿਆ ਫਿਰ ਤੋਰ ਦੋ ਇਹਨੂੰ। ਬਾਕੀ ਇਹ ਵੀ ਬੜੀ ਪਿਆਰੀ ਜਰਸੀ ਆ। ਚਿਹਰਾ ਤੁਹਾਨੂੰ ਇਹਦਾ ਵੀ ਹੁਣੇ ਦਿਖਾ ਦਿਆਂਗੇ। ਇੱਕ ਮਿੰਟ ਰੁਕਿਓ। ਹਾਂ, ਦੇਖ ਸਕਦੇ ਜੀ। ਲੈ ਜਾ। ਬਾਕੀ ਅਜੇ ਤਿਆਰ ਹੋਣੀ ਆ, ਹਫਤੇ ਦੇ ਲਾਗੇ ਬੰਨੇ ਟਾਈਮ ਇਹਨੇ ਲੈ ਜਾਣਾ। ਤੇ ਬਾਕੀ ਇਹਦੇ ਇੱਕ ਵਾਰੀ ਆਹ ਥਣ ਵੀ ਲਾਗੇ ਤੋਂ ਆਪਾਂ ਦੇਖ ਸਕਦੇ ਆ, ਪ੍ਰੋਪਰ ਹੱਥ ਦੀ ਚਵਾਈ ਵਾਲਾ ਵਧੀਆ ਥਣ ਜਿਹੜਾ ਲੱਗਾ। ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਸਾਈਜ਼ ਦੇ ਆ। ਆਹ ਦੇਖ ਸਕਦੇ ਜੀ, ਅਜੇ ਤਿਆਰ ਹੋਣੀ ਆ ਇਹ ਵੀ। ਤੇ ਕਿੰਨਾ ਫਿਰ ਵੀਰ ਜੀ ਮੁੱਲ ਇਹਦਾ?
ਮੁੱਲ ਇਹਦਾ ਵੀਰ ਜੀ 40,000 ਜੀ।
ਅੱਛਾ, ਇਹ ਕਿੰਨੇ ਦੀ ਦੇ ਦਈਏ?
ਹਾਂਜੀ। ਇਹ 38 ਦੀ ਵੱਛੀ ਦੇ ਦਾਂਗੇ।
37 ਦੀ ਦੇ ਦਈਏ।
ਕੋਈ ਗੱਲ ਨਹੀਂ, ਦੇ ਦਾਂਗੇ ਵੀਰ ਜੀ। ਵੇਖੋ ਢਿੱਲਾ ਢੁੱਲਾ ਬਹੁਤ ਬੰਨੀ ਬੜੀ।
ਠੀਕ ਹੈ। ਬਾਕੀ ਚਲੋ ਕਿ ਜਿਹੜਾ ਕੋਈ ਵੀਰ ਫੋਨ ਲਾਊਗਾ, ਮਾਣ ਤਾਨ ਮੌਕੇ ਤੇ ਹੋ ਜਾਊਗਾ ਸਾਰੀਆਂ ਚੋਂ ਹੀ।
ਬਾਕੀ ਥਣ ਵੀ ਸੋਹਣਾ ਲੱਗਾ ਜੇ। ਹਾਂਜੀ।
ਤੇ ਹੁਣ ਆ ਜਿਹੜੀ ਅਗਲੀ ਜੀ,
ਇਹ ਭਾਈ ਤੀਜੇ ਸੂਏ ਸੂਣੀ ਹੁਣ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ 16-17 ਕਿਲੋ ਵਾਲੀ ਜੀ।
ਅੱਛਾ, ਤੋਰ ਦੋ ਫਿਰ ਇਹਨਾਂ ਨੂੰ।
ਹਾਂਜੀ।
ਇਹਦਾ ਸੂਆ ਤੀਸਰਾ ਆ ਤੇ ਨਹੀਂ 16-17 ਲੀਟਰ ਵਾਲੀ ਦੱਸ ਦੇ। ਥੋੜਾ ਜਿਹਾ ਰੱਸੀਆਂ ਦੀ ਆਦਤ ਨਹੀਂ ਹੈ, ਕਾਹਲੀਆਂ ਪੈ ਜਾਂਦੀਆਂ।
ਹੋਰ ਜੀ ਸਰ।
ਫਿਰ ਲੈ ਆਓ ਇੱਕ ਵਾਰੀ, ਹੌਲੀ ਹੌਲੀ ਤੋਰ ਦੋ। ਆ ਜਾਓ।
ਤੇ ਆਹ ਦੇਖ ਸਕਦੇ ਹਵਾਨੇ ਤੇ ਇੱਕ ਵਾਰੀ ਲਾਗੇ ਤੋਂ ਚੰਗੀ ਤਿਆਰ ਹੋਣੀ ਹੈ ਇਹ ਵੀ। ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਇਹਦਾ ਵੀਰ ਜੀ ਫਿਰ ਮੁੱਲ?
ਇਹ ਵੀਰ ਜੀ 45,000 ਦੀ ਦੇ ਦਈਏ।
ਕਿੰਨੇ ਦੀ?
45 ਦੀ।
ਕਰੀਏ ਮਾਣ ਤਾਨ, 45 ਤੋਂ ਜ਼ਿਆਦਾ ਹੋ ਜਾਣਾ ਜੀ।
ਕੋਈ ਨਹੀਂ, 43,000 ਦੀ ਦੇ ਦਾਂਗੇ ਵੀਰ ਜੀ।
ਜੈਸ ਨੋ ਕਰੋ, ਕਿੰਨੇ ਦੀ ਕਰਨੀ?
43 ਤੇ ਦੇ ਦਾਂਗੇ ਵੀਰ ਜੀ, 43 ਦੀ।
ਹਾਂਜੀ, 43 ਦੀ ਨਾ ਦਈਏ, ਆਪ ਹੀ ਕਰੋ ਕਿੰਨੇ ਦੀ ਕਰਨੀ ਹੈ।
ਤੁਸੀਂ ਦੱਸ ਦਿਓ ਬਾਕੀ। ਚਲੋ 40,000 ਦੀ ਦੇ ਦਾਂਗੇ ਵੀਰ ਜੀ।
ਅੱਛਾ, ਛੋੜ ਕਰ ਦਈਏ ਥੋੜੀ ਕੁ,
ਹਾਂਜੀ, ਕੋਈ ਨਹੀਂ, ਕਰ ਦਿਓ ਤੁਸੀਂ ਹੁਣ ਆਪ ਹੀ ਕਰ ਦਿਓ।
2000 ਛੱਡ ਦਈਏ, ਪੂਰੇ 38,000 ਦੀ ਦੇ ਦਈਏ।
ਕੋਈ ਗੱਲ ਨਹੀਂ, ਦੇ ਦਾਂਗੇ ਵੀਰ ਜੀ, ਪਰ ਹਫ਼ਤਾ ਹੀ ਲੈ ਜਾਣਾ ਵੈੜ ਨੇ ਬਣੀ
ਉਸ ਤਰ੍ਹਾਂ ਠੰਡੀ ਧੀਰੀ ਆ, ਬਸ ਇਹ ਆ ਵੀ ਚਲੋ ਥੋੜਾ ਕਾਹਲੀ ਪੈ ਜਾਂਦੀ ਆ, ਇੱਕ ਰੱਸੀ ਦੀ ਕਈ ਵਾਰੀ ਆਦਤ ਨਹੀਂ ਹੁੰਦੀ।
ਹੂੰ।
ਆ ਚਿਹਰਾ ਇਹਦਾ ਵੀ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ। ਤੇ ਬਾਕੀ ਚਲੋ ਇਹ ਆ ਵੀ ਸਾਰੀਆਂ ਗੱਭਣਾਂ ਵਾ, ਗੱਭਣਾਂ ਆਪਣੀਆਂ ਪਾਸ ਕਰਕੇ ਤੇ ਵੇਚ ਚਾਖ ਕੇ ਤੇ ਤਸੱਲੀ ਕਰਕੇ ਖੜੋ ਜੀ।